ਸੁਣ ਕੇ ਜਿਹੜਾ ਉਹ ਪਾਠ ਯਾਦ ਕੀਤਾ, ਇਹਨਾਂ ਬੱਚਿਆਂ ਦੇ ਸਿਰਪਾਓ ਗਲ 'ਚ ਪਾਓ, ਕਿਉਂਕਿ ਇਹਨਾਂ ਨੇ ਗੁਰਬਾਣੀ ਪੜ੍ਹਨੀ ਹੈ। ਸੋ ਇਹਨਾਂ ਬੱਚਿਆਂ ਨੇ ਇੱਥੇ ਕਲਾਸਾਂ 'ਚ ਆਉਣਾ ਤੇ ਆ ਕੇ ਬਾਣੀ ਸਿਰਫ ਸੁਣਨੀ ਹੈ ਵੀ ਕਿਵੇਂ ਬੋਲਦੇ ਆ, ਔਰ ਜਿੰਨੀ ਕੁ ਮਹਾਰਾਜ ਨੇ ਕਿਰਪਾ ਕੀਤੀ ਆਪਾਂ ਓਨੀ ਕੁ ਬਾਣੀ ਇਹਨਾਂ ਬੱਚਿਆਂ ਤੋਂ ਸੁਣਨੀ ਹੈ ਵੀ ਕਿੱਦਾਂ ਇਹ ਬੱਚੇ ਬੜੇ ਪ੍ਰੇਮ ਦੇ ਨਾਲ ਆਪਾਂ ਨੂੰ ਬਾਣੀ ਦੇ ਨਾਲ ਜੋੜਨਗੇ। ਔਰ ਸਾਨੂੰ ਕਿਤੇ ਨਾ ਕਿਤੇ ਇਹਨਾਂ ਬੱਚਿਆਂ ਤੋਂ ਪ੍ਰੇਰਨਾ ਲੈ ਲੈਣੀ ਚਾਹੀਦੀ ਹੈ। ਅੱਜ ਅਸੀਂ ਬਾਣੀ ਤੇ ਬਾਣੇ ਦੋਨਾਂ ਤੋਂ ਟੁੱਟ ਗਏ ਹਾਂ, ਨਾ ਸਾਡੇ ਪੱਲੇ ਬਾਣੀ ਤੇ ਨਾ ਸਾਡੇ ਪੱਲੇ ਬਾਣਾ। ਜੇ ਅਸੀਂ ਕੋਈ ਨਾ ਉਦਮ ਕੀਤੇ ਫਿਰ ਹੋ ਸਕਦਾ ਗੁਰਮੁਖ ਪਿਆਰਿਓ ਸਾਡੇ ਪੱਲੇ ਕੱਖ ਵੀ ਨਾ ਰਹੇ। ਸੋ ਸਾਨੂੰ ਉਦਮ ਕਰਨੇ ਚਾਹੀਦੇ ਨੇ। ਇਹਨਾਂ ਬੱਚਿਆਂ ਤੋਂ ਆਓ ਆਪਾਂ ਸ੍ਰੀ ਚੌਪਈ ਸਾਹਿਬ ਜੀ ਦੀ ਬਾਣੀ ਜਿਹੜੀ ਆ ਉਹ ਸਰਵਣ ਕਰੀਏ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਆਪਣਾ ਪਾਠ ਸ਼ੁਰੂ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੌਪਈ ਸਾਹਿਬ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪਰਿਵਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਸੁਖੀ ਬਸੈ ਮੋਰੋ
ਮੁੰਡਾ ਸੰਨੀ ਨਿਕਲਿਆ ਵਾਲਾ ਹੈ ਨੀ, ਜਿੰਨੇ ਬੱਚੇ ਪੜ੍ਹਦੇ ਨੇ ਫੋਟੋਆਂ ਖਿੱਚਣ ਨਾਲ ਹੁੰਦੀਆਂ ਤੇ ਬਾਅਦ ਚੋਂ ਪੈਣੀ ਉੱਥੇ ਕੋਲ ਜਾ ਕੇ ਖਿੱਚਣੀ ਨੇੜੇ।